ਹਾਂਜੀ, ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਇੱਕ ਅਜਿਹੇ ਕਾਂਡ ਦੇ ਬਾਰੇ ਜਿਸ ਨੂੰ ਸੁਣਨ ਤੋਂ ਬਾਅਦ, ਜਿਸ ਨੂੰ ਦੇਖਣ ਤੋਂ ਬਾਅਦ, ਜਿਹਦੀ ਸਟੋਰੀ ਸੁਣਨ ਤੋਂ ਬਾਅਦ ਤੁਹਾਡਾ ਖੂਨ ਵੀ ਖੌਲੇਗਾ ਤੇ ਤੁਸੀਂ ਇਮੋਸ਼ਨਲ ਵੀ ਹੋ ਸਕਦੇ ਹੋ, ਕਿਉਂਕਿ ਇਹ ਕਾਂਡ ਹੀ ਅਜਿਹਾ ਸੀਗਾ। ਇਹ ਕਾਂਡ ਦੇ ਵਿੱਚ ਇੱਕ ਬੱਚੇ ਦਾ ਕਤਲ ਹੁੰਦਾ, ਇੱਕ ਛੋਟੇ ਜਿਹੇ ਬੱਚੇ ਦਾ। ਉਹਦਾ ਕਤਲ ਕਰਨ ਦਾ ਤਰੀਕਾ ਤੇ ਉਹਦੇ ਕਤਲ ਹੋਣ ਦੀ ਵਜ੍ਹਾ ਜਦੋਂ ਲੋਕਾਂ ਨੂੰ ਪਤਾ ਲੱਗਦੀ ਹੈ ਨਾ, ਤਾਂ ਸਾਰੇ ਇੱਕ ਵਾਰ ਤਾਂ ਗੁੱਸੇ ਦੇ ਨਾਲ ਭਰ ਜਾਂਦੇ ਆ ਤੇ ਜਿਹੜਾ ਕ੍ਰਿਮੀਨਲ ਹੁੰਦਾ ਉਹਨੂੰ ਛੇਤੀ ਛੇਤੀ ਫੜ ਕੇ ਉਹਨੂੰ ਸਜ਼ਾ ਦੇਣ ਦੀ ਮੰਗ ਪੁਲਿਸ ਕੋਲੇ ਕਰਦੇ ਆ, ਕਿਉਂਕਿ ਇਸ ਕਾਂਡ ਦੀ ਜਿਹੜੀ ਵਜ੍ਹਾ ਸੀਗੀ, ਜਿਹੜੇ ਬੱਚੇ ਦੇ ਕਤਲ ਦਾ ਤਰੀਕਾ ਸੀਗਾ, ਉਹ ਹੈ ਹੀ ਇਦਾਂ ਦਾ ਸੀ ਇੱਕ ਕਿ ਜਿਵੇਂ ਤੁਸੀਂ ਵੀ ਇਹਨੂੰ ਸੁਣੋਗੇ ਤਾਂ ਤੁਹਾਡੇ ਤੇ ਵੀ ਇਹ ਜ਼ਰੂਰ ਅਸਰ ਕਰੇਗਾ। ਇਹ ਜਿਹੜਾ ਕਾਂਡ ਸੀ, ਇਹ ਬੰਦੇ ਨੂੰ ਸੋਚਣ ਲਈ ਮਜਬੂਰ ਕਰ ਦਿੰਦਾ ਹੈ ਕਿ ਲੋਕ ਕਿੱਧਰ ਨੂੰ ਜਾ ਰਹੇ ਨੇ, ਹੈਨਾ, ਕੀ ਬਣ ਰਿਹਾ ਦੁਨੀਆ ਦੇ ਵਿੱਚ। ਕੋਈ ਆਪਣੇ ਸਵਾਰਥ ਲਈ, ਕੋਈ ਆਪਣੇ ਲੋੜਾਂ ਦੀ ਪੂਰਤੀ ਲਈ ਕਿਸੇ ਨੂੰ ਕਿਵੇਂ ਮਾਰ ਸਕਦਾ, ਇੱਕ ਬੱਚੇ ਦਾ ਕਤਲ ਕਿਵੇਂ ਕਰ ਸਕਦਾ, ਇੱਕ ਉਸ ਮਾਸੂਮ ਬੱਚੇ ਦਾ ਕਤਲ ਜਿਸ ਨੂੰ ਪਤਾ ਤੱਕ ਨਹੀਂ ਕਿ ਉਹਦਾ ਕਸੂਰ ਕੀ ਹੈ। ਬੱਚੇ ਦਾ ਕਸੂਰ ਵੀ ਕੋਈ ਨਹੀਂ ਹੁੰਦਾ ਨਾ। ਤੇ ਜਦੋਂ ਅਜਿਹੇ ਕਾਂਡ ਸਾਹਮਣੇ ਆਉਂਦੇ ਆ ਤਾਂ ਦਿਲ ਨੂੰ ਇੱਕ ਵਾਰ ਠੇਸ ਜ਼ਰੂਰ ਲੱਗਦੀ ਆ, ਇੱਕ ਵਾਰ ਸੋਚਣ ਲਈ ਜ਼ਰੂਰ ਮਜਬੂਰ ਹੁੰਦਾ ਕਿ ਜਿਵੇਂ ਸਿਆਣੇ ਕਹਿੰਦੇ ਆ ਕਿ ਜਿਹੜਾ ਕਲਯੁਗ ਹੈ ਉਹ ਹੁਣ ਜਿਹੜਾ ਆਪਣੇ ਬਚਪਨ ਦੇ ਵਿੱਚ ਆ ਤੇ ਹਾਲੇ ਇਹਨੇ ਜਵਾਨ ਹੋਣਾ, ਤੇ ਬੰਦਾ ਸੋਚਦਾ ਜ਼ਰੂਰ ਆ ਜੇ ਕਲਯੁਗ ਹਾਲੇ ਆਪਣੇ ਬਚਪਨ ਦੇ ਵਿੱਚ ਆ ਤੇ ਅਜਿਹੇ ਕਾਂਡ ਵਾਪਰ ਰਹੇ ਨੇ ਜੋ ਅੱਜ ਕੱਲ੍ਹ ਆਪਾਂ ਨੂੰ ਦੇਖਣ ਨੂੰ ਮਿਲ ਰਹੇ ਨੇ, ਤਾਂ ਫਿਰ ਜਦੋਂ ਇਹਦਾ ਅੰਤ ਹੋਊਗਾ ਜਾਂ ਇਹ ਜਵਾਨੀ ਦੇ ਵਿੱਚ ਹੋਊਗਾ ਤਾਂ ਉਦੋਂ ਕੀ ਬਣੂ ਦੁਨੀਆ ਦਾ। ਬਹੁਤਾ ਸਮਾਂ ਆਪਾਂ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਇਸ ਘਟਨਾ ਦੀ ਸ਼ੁਰੂਆਤ ਹੁੰਦੀ ਹੈ ਯੂਪੀ ਦੇ ਸ਼ਾਹਜਹਾਂਪੁਰ ਤੋਂ। ਸ਼ਾਹਜਹਾਂਪੁਰ ਦੇ ਵਿੱਚ ਇੱਕ ਪਿੰਡ ਆ ਜਿਸ ਦਾ ਨਾਮ ਆ ਮੀਰਪੁਰ। ਮੀਰਪੁਰ ਦੇ ਵਿੱਚ 18 ਫਰਵਰੀ 2023 ਨੂੰ ਇੱਕ ਉੱਤਮ ਸਿੰਘ ਨਾਮ ਦਾ ਬੱਚਾ ਆਪਣੇ ਘਰ ਤੋਂ ਖੇਡਣ ਦੇ ਲਈ ਜਾਂਦਾ ਹੈ। ਉਹ ਸਵੇਰੇ ਨਿਕਲਦਾ ਹੈ ਤੇ ਸਵੇਰ ਤੋਂ ਦੁਪਹਿਰ ਹੁੰਦੀ ਹੈ, ਦੁਪਹਿਰ ਤੋਂ ਸ਼ਾਮ ਹੋ ਜਾਂਦੀ ਹੈ, ਪਰ ਉੱਤਮ ਸਿੰਘ ਆ ਜਿਹੜਾ ਘਰੇ ਵਾਪਸ ਨਹੀਂ ਆਉਂਦਾ। ਜਦੋਂ ਉਹ ਘਰ ਵਾਪਸ ਨਹੀਂ ਆਉਂਦਾ ਤਾਂ ਉਸਦੀ ਮਾਂ ਨੂੰ ਤੇ ਉਸਦੇ ਘਰਦਿਆਂ ਨੂੰ ਫਿਕਰ ਹੋਣੀ ਸ਼ੁਰੂ ਹੁੰਦੀ ਹੈ। ਉਸ ਦਿਨ ਜਿਹੜਾ ਉੱਤਮ ਸਿੰਘ ਦਾ ਬਾਪ ਸੀਗਾ ਉਹ ਵੀ ਕਿਸੇ ਆਪਣੇ ਰਿਸ਼ਤੇਦਾਰੀ ਦੇ ਵਿੱਚ ਕਿਸੇ ਸੰਸਕਾਰ ਦੇ ਉੱਤੇ ਗਿਆ ਹੋਇਆ ਸੀ। ਇਸ ਕਰਕੇ ਉਹਨੂੰ ਸੂਚਿਤ ਕੀਤਾ ਜਾਂਦਾ, ਉਹਨੂੰ ਫੋਨ ਕੀਤਾ ਜਾਂਦਾ ਤੇ ਬਾਪ ਵੀ ਫਟਾਫਟ ਪਿੰਡ ਵਾਪਸ ਆਉਂਦਾ। ਜਦੋਂ ਪਿੰਡ ਆਉਂਦਾ, ਪਿੰਡ ਆ ਕੇ ਆਪਣੇ ਬੱਚੇ ਨੂੰ ਲੱਭਣਾ ਸ਼ੁਰੂ ਕਰਦਾ। ਪਿੰਡ ਦੇ ਹੋਰ ਲੋਕਾਂ ਤੱਕ ਵੀ ਖਬਰ ਪਹੁੰਚਦੀ ਹੈ ਤੇ ਸਾਰਾ ਪਿੰਡ ਇਕੱਠਾ ਹੋ ਕੇ ਹੁਣ ਉੱਤਮ ਸਿੰਘ ਨੂੰ ਲੱਭਣਾ ਸ਼ੁਰੂ ਕਰਦਾ। ਇੱਕ 7 ਸਾਲ ਦਾ ਬੱਚਾ ਉੱਤਮ ਸਿੰਘ ਆਪਣੇ ਘਰ ਤੋਂ ਗਿਆ ਸਵੇਰ ਤੋਂ ਤੇ ਹੁਣ ਹਨੇਰਾ ਹੋ ਗਿਆ, ਰਾਤ ਹੋ ਜਾਂਦੀ ਹੈ, ਪਰ ਉਹ ਲੱਭਦਾ ਨਹੀਂ। ਤਾਂ ਪਿੰਡ ਦੇ ਲੋਕ ਲੱਭਦੇ ਰਹਿੰਦੇ ਆ, ਸਾਰੀ ਰਾਤ ਬੀਤ ਜਾਂਦੀ ਹੈ। ਜਦੋਂ ਉੱਤਮ ਸਿੰਘ ਨਹੀਂ ਮਿਲਦਾ ਤਾਂ ਅਗਲੀ ਸਵੇਰ ਜਿਹੜੇ ਘਰ ਦੇ ਨੇ ਉਹ ਜਾ ਕੇ ਰਿਪੋਰਟ ਲਿਖਾਉਂਦੇ ਆ ਥਾਣੇ ਦੇ ਵਿੱਚ ਗੁੰਮਸ਼ੁਦਾ ਹੋਣ ਦੀ। ਹੁਣ ਥਾਣੇ ਦੇ ਵਿੱਚ ਜਦੋਂ ਰਿਪੋਰਟ ਲਿਖਾਈ ਜਾਂਦੀ ਹੈ ਤਾਂ ਉਸ ਦੇ ਵਿੱਚ ਗੁੰਮਸ਼ੁਦਾ ਦੀ ਬਜਾਏ ਕਿਡਨੈਪਿੰਗ ਲਿਖੀ ਜਾਂਦੀ ਹੈ, ਕਿਉਂਕਿ ਜਦੋਂ ਵੀ ਛੋਟਾ ਕੋਈ ਬੱਚਾ ਇਦਾਂ ਦਾ 6-7 ਸਾਲ ਦਾ ਘਰੋਂ ਗਾਇਬ ਹੁੰਦਾ ਜਾਂ ਆਪਣੇ ਘਰ ਤੋਂ ਗੁੰਮਸ਼ੁਦਾ ਹੁੰਦਾ ਤਾਂ ਉਸ ਦੀ ਰਿਪੋਰਟ ਗੁੰਮਸ਼ੁਦਾ ਦੀ ਨਹੀਂ ਬਲਕਿ ਕਿਡਨੈਪਿੰਗ ਦੀ ਲਿਖੀ ਜਾਂਦੀ ਹੈ, ਕਿਉਂਕਿ ਛੋਟਾ ਜਿਹਾ ਬੱਚਾ ਕਿਤੇ ਵੀ ਗੁੰਮ ਨਹੀਂ ਹੋ ਸਕਦਾ, ਉਸ ਨੂੰ ਕੋਈ ਨਾ ਕੋਈ ਕਿਡਨੈਪ ਹੀ ਕਰਦਾ ਹੈ। ਤਾਂ ਇਸ ਲਈ ਹੁਣ ਕਿਡਨੈਪਿੰਗ ਦੀ ਜਿਹੜੀ ਰਿਪੋਰਟ ਹੈ ਉਹ ਪੁਲਿਸ ਸਟੇਸ਼ਨ ਦੇ ਵਿੱਚ ਲਿਖ ਕੇ ਜਿਹੜੀ ਪੁਲਿਸ ਆ ਹੁਣ ਉਹ ਆਪਣੀ ਕਾਰਵਾਈ ਸ਼ੁਰੂ ਕਰਦੀ ਹੈ। ਹੁਣ ਪੁਲਿਸ ਵੀ ਪਿੰਡ ਵਾਸੀਆਂ ਦੇ ਨਾਲ ਲੱਗ ਕੇ ਲੱਭਣਾ ਸ਼ੁਰੂ ਕਰਦੀ ਹੈ ਤੇ ਪਿੰਡ ਦੇ ਲੋਕਾਂ ਨੂੰ ਤੇ ਉਸਦੇ ਬੱਚੇ ਦੇ ਘਰਦਿਆਂ ਨੂੰ ਵੀ ਕਹਿੰਦੇ ਆ ਕਿ ਤੁਸੀਂ ਵੀ ਨਾਲ-ਨਾਲ ਲੱਭਦੇ ਰਹੋ। ਤਾਂ ਹੁਣ ਜਦੋਂ ਸਾਰੇ ਲੱਭਣਾ ਸ਼ੁਰੂ ਕਰਦੇ ਆ, ਸਵੇਰ ਤੋਂ ਸ਼ਾਮ ਦਾ ਟਾਈਮ ਆ ਜਾਂਦਾ। 19 ਫਰਵਰੀ 2023 ਦੀ ਸ਼ਾਮ ਨੂੰ ਪੁਲਿਸ ਦੇ ਹੱਥ ਇੱਕ ਅਜਿਹੀ ਜਾਣਕਾਰੀ ਲੱਗਦੀ ਹੈ ਜੋ ਕਿ ਸਭ ਨੂੰ ਝੰਜੋੜ ਕੇ ਰੱਖ ਦਿੰਦੀ ਹੈ। ਪੁਲਿਸ ਨੂੰ ਪਤਾ ਲੱਗਦਾ ਕਿ ਉਸੇ ਪਿੰਡ ਮੀਰਪੁਰ ਦੇ ਖੇਤਾਂ ਦੇ ਵਿੱਚ ਇੱਕ ਕਿਸੇ ਬੱਚੇ ਦੀ ਲਾਸ਼ ਪਈ ਆ। ਇੱਕ ਗੰਨੇ ਦੇ ਖੇਤਾਂ ਦੇ ਵਿੱਚ ਪੁਲਿਸ ਨੂੰ ਲਾਸ਼ ਮਿਲਦੀ ਹੈ। ਮੌਕੇ ਤੇ ਪੁਲਿਸ ਪਹੁੰਚਦੀ ਹੈ, ਪਿੰਡ ਦੇ ਲੋਕ ਪਹੁੰਚਦੇ ਆ, ਜਾ ਕੇ ਦੇਖਿਆ ਜਾਂਦਾ ਤਾਂ ਉਹ ਲਾਸ਼ ਉਸੇ ਬੱਚੇ ਦੀ ਹੁੰਦੀ ਆ, ਉੱਤਮ ਸਿੰਘ ਦੀ। ਪਰ ਜਿਹੜੀ ਇਹ ਲਾਸ਼ ਜਿਸ ਹਾਲਤ ਦੇ ਵਿੱਚ ਮਿਲਦੀ ਹੈ ਨਾ, ਉਹਨੂੰ ਦੇਖ ਕੇ ਹਰ ਕੋਈ ਰੋ ਪੈਂਦਾ, ਹਰ ਕੋਈ ਜਿਹੜਾ ਡਰ ਜਾਂਦਾ, ਕਿਉਂਕਿ ਉਸ ਬੱਚੇ ਦੀ ਜਿਹੜੀ ਲਾਸ਼ ਦੀ ਦੁਰਦਸ਼ਾ ਹੀ ਅਜਿਹੀ ਕੀਤੀ ਹੁੰਦੀ ਹੈ ਕਿ ਉਹਨੂੰ ਦੇਖਿਆ ਤੱਕ ਨਹੀਂ ਜਾ ਸਕਦਾ ਹੁੰਦਾ, ਕਿਉਂਕਿ ਉਸ ਛੋਟੇ ਜਿਹੇ 7 ਸਾਲ ਦੇ ਬੱਚੇ ਦੇ ਦੰਦ ਤੋੜ ਦਿੱਤੇ ਗਏ ਹੁੰਦੇ ਆ ਸਾਰੇ, ਉਹਦੇ ਸਾਰੇ ਦੰਦ ਨਹੀਂ ਹੁੰਦੇ ਤੇ ਉਸਦੇ ਹੱਥਾਂ ਤੇ ਉਸਦੇ ਸੀਨੇ ਦੇ ਵਿੱਚ, ਉਸਦੇ ਪੈਰਾਂ ਦੇ ਵਿੱਚ ਕਿੱਲ ਗੱਡੇ ਹੋਏ ਹੁੰਦੇ ਆ ਤੇ ਉਸਦੇ ਸਾਰੇ ਸਰੀਰ ਦੇ ਉੱਤੇ ਬਲੇਡਾਂ ਦੇ ਨਿਸ਼ਾਨ ਮਿਲਦੇ ਆ ਤੇ ਕਿਤੇ ਨਾ ਕਿਤੇ ਤਾਂ ਕੁਝ ਲਿਖਣ ਦੀ ਕੋਸ਼ਿਸ਼ ਵੀ ਕੀਤੀ ਗਈ ਹੁੰਦੀ ਆ ਜੋ ਬਲੇਡ ਦੇ ਨਾਲ ਉਸਦੇ ਸਰੀਰ ਦੇ ਉੱਤੇ। ਜਦੋਂ ਅਜਿਹੀ ਲਾਸ਼ ਇਹੀ ਜਿਹੀ ਹਾਲਤ ਦੇ ਵਿੱਚ ਬੱਚੇ ਦੀ ਲਾਸ਼ ਲੋਕਾਂ ਨੂੰ ਮਿਲਦੀ ਹੈ ਤੇ ਪੁਲਿਸ ਨੂੰ ਮਿਲਦੀ ਹੈ ਤਾਂ ਹਰ ਕੋਈ ਡਰ ਜਾਂਦਾ ਤੇ ਹਰ ਕਿਸੇ ਦੇ ਅੰਦਰ ਗੁੱਸਾ ਭਰ ਜਾਂਦਾ ਕਿ ਕੋਈ ਇੱਕ ਛੋਟੇ ਜਿਹੇ ਬੱਚੇ ਨਾਲ ਏਦਾਂ ਕਰ ਕਿਵੇਂ ਸਕਦਾ। ਹੁਣ ਇਹ ਗੱਲ ਉਸੇ ਪਿੰਡ ਤੱਕ ਨਹੀਂ ਸੀਮਿਤ ਰਹਿ ਜਾਂਦੀ, ਬਲਕਿ ਆਲੇ ਦੁਆਲੇ ਦੇ ਹੋਰ ਪਿੰਡਾਂ ਤੱਕ ਵੀ ਇਹ ਗੱਲ ਪਹੁੰਚਦੀ ਹੈ। ਲੋਕ ਇਕੱਠੇ ਹੋਣੇ ਸ਼ੁਰੂ ਹੁੰਦੇ ਆ ਤੇ ਪੁਲਿਸ ਦੇ ਉੱਪਰ ਪ੍ਰੈਸ਼ਰ ਬਣਾਉਂਦੇ ਆ ਕਿ ਛੇਤੀ ਤੋਂ ਛੇਤੀ ਜਿਹੜਾ ਮੁਲਜ਼ਮ ਆ ਉਹਨੂੰ ਲੱਭਿਆ ਜਾਵੇ ਤੇ ਗ੍ਰਿਫਤਾਰ ਕੀਤਾ ਜਾਵੇ। ਹੁਣ ਪੁਲਿਸ ਕੋਲੇ ਜਿਹੜੀ ਇਹ ਲਾਸ਼ ਮਿਲੀ ਹੈ ਜਿਹੜੀ, ਉਹਦੇ ਤੋਂ ਇੱਕ ਅੰਦਾਜ਼ਾ ਇਹ ਲਾਇਆ ਜਾ ਸਕਦਾ ਸੀ ਕਿ ਜਿਵੇਂ ਦੀ ਹਾਲਤ ਦੇ ਵਿੱਚ ਇਹ ਲਾਸ਼ ਸੀਗੀ ਬੱਚੇ ਦੀ, ਉਹ ਕਿਸੇ ਤਾਂਤਰਿਕ ਜਾਂ ਕਿਸੇ ਜਾਦੂ ਟੋਣੇ ਦੀ ਵਜ੍ਹਾ ਨਾਲ ਇਦਾਂ ਦਾ ਕਤਲ ਹੋ ਸਕਦਾ, ਕਿਉਂਕਿ ਜਿਵੇਂ ਉਹਦੇ ਹੱਥਾਂ ਦੇ ਵਿੱਚ ਕਿੱਲ ਸੀਗੇ ਤੇ ਉਹਦੇ ਸਰੀਰ ਦੇ ਉੱਤੇ ਕੁਝ ਲਿਖਿਆ ਜਾਣ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਉਹਦੇ ਦੰਦ ਵੀ ਗਾਇਬ ਸੀ ਤੇ ਇੱਕ ਹੋਰ ਉਸ ਬੱਚੇ ਦੀ ਜਿਹੜੀ ਚੱਪਲ ਸੀ ਉਹ ਪਿੰਡ ਦੇ ਮੰਦਿਰ ਦੇ ਕੋਲੋਂ ਮਿਲੀ ਸੀ। ਤਾਂ ਹੁਣ ਸਾਰਿਆਂ ਨੂੰ ਇਹੀ ਸ਼ੱਕ ਸੀਗਾ ਕਿਸੇ ਨੇ ਜਾਦੂ ਟੋਣੇ ਦੀ ਵਜ੍ਹਾ ਨਾਲ ਉਸ ਬੱਚੇ ਦੀ ਜਿਹੜੀ ਬਲੀ ਦਿੱਤੀ ਹੈ। ਤਾਂ ਹੁਣ ਪੁਲਿਸ ਸਾਰੇ ਐਂਗਲਾਂ ਤੋਂ ਜਾਂਚ ਕਰਨੀ ਸ਼ੁਰੂ ਕਰਦੀ ਹੈ, ਕਿਉਂਕਿ ਪੁਲਿਸ ਦਾ ਕੰਮ ਸਿਰਫ ਇੱਕ ਐਂਗਲ ਤੋਂ ਜਾਂਚ ਕਰਨਾ ਨਹੀਂ ਬਲਕਿ ਸਾਰੇ ਐਂਗਲਾਂ ਤੋਂ ਜਾਂਚ ਕਰਨਾ ਹੁੰਦਾ, ਕਿਉਂਕਿ ਕੋਈ ਵੀ ਕ੍ਰਿਮੀਨਲ ਕਿਸੇ ਵੀ ਜਿਹੜੀ ਹੱਤਿਆ ਨੂੰ ਕਿਸੇ ਹੋਰ ਪਾਸੇ ਨੂੰ ਲਿਜਾਣ ਦੀ ਬਜਾਏ, ਉਹਦੀ ਇਨਵੈਸਟੀਗੇਸ਼ਨ ਨੂੰ ਭਟਕਾਉਣ ਦੀ ਬਜਾਏ ਕੋਈ ਵੀ ਇਦਾਂ ਦੀ ਚੀਜ਼ ਕਰ ਸਕਦਾ ਹੁੰਦਾ। ਤਾਂ ਹੁਣ ਪੁਲਿਸ ਸਾਰੇ ਪੱਖਾਂ ਤੋਂ ਜਾਂਚ ਕਰਦੀ ਹੈ।
ਹੁਣ ਇੱਥੇ ਇਹ ਵੀ ਪਤਾ ਲੱਗਦਾ ਕਿ ਜਦੋਂ ਪੁਲਿਸ ਸਵੇਰੇ ਉਹਨਾਂ ਦੇ ਘਰ ਆਈ ਸੀ, ਘਰਦਿਆਂ ਦੇ ਸਾਰਿਆਂ ਦੇ ਬਿਆਨ ਲਏ ਗਏ ਸੀ, ਤਾਂ ਪੁਲਿਸ ਨੂੰ ਉਦੋਂ ਇੱਕ ਗੱਲ ਦਾ ਪਤਾ ਲੱਗਿਆ ਸੀਗਾ ਕਿ ਇੱਕ ਜਿਹੜਾ ਉਹ ਬੱਚਾ ਉੱਤਮ ਸਿੰਘ ਸੀ, ਉਸਦਾ ਇੱਕ ਚਾਚੇ ਤਾਏ ਦਾ ਪੁੱਤ ਸੀਗਾ ਜਿਸ ਦੀ ਉਮਰ 22-23 ਸਾਲ ਦੀ ਸੀ, ਜਿਸ ਦਾ ਨਾਮ ਸੀਗਾ ਪ੍ਰਸ਼ਾਂਤ। ਉਸ ਪ੍ਰਸ਼ਾਂਤ ਨੂੰ ਇੱਕ ਫੋਨ ਕਾਲ ਆਈ ਸੀ। ਉਸ ਫੋਨ ਕਾਲ ਦੇ ਉੱਤੇ ਕਿਸੇ ਨੇ ਪੈਸਿਆਂ ਦੀ ਮੰਗ ਕੀਤੀ ਸੀ। ਕਿਸੇ ਨੇ ਦੱਸਿਆ ਸੀ ਕਿ ਤੁਹਾਡਾ ਬੱਚਾ ਸਾਡੇ ਕੋਲ ਹੈ ਤੇ ਤੁਸੀਂ ਸਾਨੂੰ ਪੈਸੇ ਦਿਓ, ਫਿਰੌਤੀ ਮੰਗੀ ਗਈ ਸੀ। ਉਹਨਾਂ ਦੀ ਗੱਲ ਪੂਰੀ ਹੁੰਦੀ ਇਸ ਤੋਂ ਪਹਿਲਾਂ ਜਿਹੜਾ ਫੋਨ ਕੱਟ ਗਿਆ ਸੀਗਾ। ਉਹ ਫੋਨ ਦੇ ਉੱਤੇ ਦੁਬਾਰਾ ਕਾਲ ਕਰਕੇ ਵੀ ਦੇਖੀ ਗਈ, ਪਰ ਉਹ ਦੁਬਾਰਾ ਕਾਲ ਜਿਹੜੀ ਕਨੈਕਟ ਨਹੀਂ ਹੋ ਸਕੀ, ਕਿਉਂਕਿ ਜਿਹੜਾ ਉਹ ਨੰਬਰ ਸੀ ਫੋਨ ਦਾ ਉਹ 14 ਅੱਖਰਾਂ ਦਾ ਸੀਗਾ। ਹਾਲਾਂਕਿ ਆਪਣੇ ਜਿਹੜੇ ਫੋਨ ਵਗੈਰਾ ਦੇ ਨੰਬਰ ਹੁੰਦੇ ਆ ਮੋਬਾਈਲ ਦੇ, ਉਹ 10 ਅੱਖਰਾਂ ਦੇ ਹੁੰਦੇ ਆ, ਪਰ ਉਹ 14 ਅੱਖਰਾਂ ਦਾ ਸੀਗਾ। ਹੁਣ ਪੁਲਿਸ ਨੂੰ ਇਹ ਤੋਂ ਇਹ ਅੰਦਾਜ਼ਾ ਲੱਗ ਜਾਂਦਾ ਕਿ ਜਿਹੜਾ ਉਹ ਨੰਬਰ ਸੀਗਾ ਉਹ ਕਿਸੇ ਸਮਰਫਿੰਗ ਦੇ ਜ਼ਰੀਏ ਫੋਨ ਆਇਆ ਸੀ, ਕਿਉਂਕਿ ਲੋਕ ਇੱਦਾਂ ਦੀ ਟੈਕਨੋਲੋਜੀ ਵਰਤਦੇ ਆ ਜਿਹਦੇ ਵਿੱਚ ਨੰਬਰ ਕੋਈ ਹੋਰ ਸ਼ੋਅ ਹੁੰਦਾ ਤੇ ਅਸਲ ਦੇ ਵਿੱਚ ਫੋਨ ਕਿਸੇ ਹੋਰ ਨੰਬਰ ਤੋਂ ਕੀਤਾ ਜਾਂਦਾ। ਆਪਣੀ ਆਇਡੈਂਟੀਟੀ ਲੁਕਾਉਣ ਦੇ ਲਈ ਇਦਾਂ ਦੇ ਸੌਫਟਵੇਅਰ ਵਰਤੇ ਜਾਂਦੇ ਆ। ਪੁਲਿਸ ਨੂੰ ਲੱਗਦਾ ਕਿ ਸ਼ਾਇਦ ਇਸ ਮਾਮਲੇ ਦੇ ਵਿੱਚ ਵੀ ਇਦਾਂ ਹੀ ਹੋਇਆ ਹੋਵੇ। ਹੁਣ ਜਿਹੜਾ ਪ੍ਰਸ਼ਾਂਤ ਸੀਗਾ, ਇਹ ਤੋਂ ਸਾਰੀ ਜਿਹੜੀ ਜਾਣਕਾਰੀ ਪੁਲਿਸ ਇਕੱਠੀ ਕਰਦੀ ਹੈ, ਇਹ ਤੋਂ ਨੰਬਰ ਮੰਗਦੇ ਆ। ਹੁਣ ਪ੍ਰਸ਼ਾਂਤ ਜਿਹੜਾ ਉਹ ਨੰਬਰ ਸੀਗਾ ਉਹਦਾ ਸਕਰੀਨਸ਼ਾਟ ਲੈ ਕੇ ਪੁਲਿਸ ਨੂੰ ਦੇ ਦਿੰਦਾ। ਹੁਣ ਪੁਲਿਸ ਕੋਲੇ ਉਹਦਾ ਸਕਰੀਨਸ਼ਾਟ ਆ, 14 ਅੱਖਰਾਂ ਦਾ ਇੱਕ ਨੰਬਰ ਆ, ਪਰ ਪੁਲਿਸ ਨੂੰ ਪਹਿਲਾਂ ਹੀ ਪਤਾ ਹੁੰਦਾ ਕਿ ਜਿਹੜਾ 14 ਅੱਖਰਾਂ ਦਾ ਜੋ ਨੰਬਰ ਮਿਲਿਆ ਇਹਦੇ ਵਿੱਚੋਂ ਨਿਕਲਣਾ ਤਾਂ ਕੁਝ ਹੈ ਨਹੀਂ, ਕਿਉਂਕਿ ਇਹ ਕੋਈ ਡੁਪਲੀਕੇਟ ਦਾ ਨੰਬਰ ਸੀਗਾ। ਇੱਕ ਪਾਸੇ ਹੁਣ ਪੁਲਿਸ ਉਸ ਨੰਬਰ ਦੀ ਜਾਂਚ ਦੇ ਲਈ ਉਸ ਨੰਬਰ ਨੂੰ ਲੈਬ ਦੇ ਵਿੱਚ ਭੇਜ ਦਿੰਦੀ ਹੈ ਜਾਂ ਆਪਣੀਆਂ ਟੀਮਾਂ ਦੇ ਕੋਲ ਭੇਜ ਦਿੰਦੀ ਹੈ, ਜਿੱਥੇ ਉਸ ਨੰਬਰ ਦੀ ਜਾਂਚ ਕੀਤੀ ਜਾਂਦੀ ਹੈ ਤਾਂ ਕਿ ਉਸ ਨੰਬਰ ਤੋਂ ਕੁਝ ਪਤਾ ਲੱਗ ਸਕੇ। ਤੇ ਦੂਜੇ ਪਾਸੇ ਪੁਲਿਸ ਹੁਣ ਪਿੰਡ ਦੇ ਵਿੱਚ ਵੀ ਪੁੱਛਗਿੱਛ ਸ਼ੁਰੂ ਕਰਦੀ ਹੈ। ਤਾਂ ਹੁਣ ਪੁਲਿਸ ਨੂੰ ਇੱਕ ਜਾਣਕਾਰੀ ਹੋਰ ਮਿਲਦੀ ਹੈ ਕਿ ਉਸ ਬੱਚੇ ਨੂੰ ਦੁਪਹਿਰ ਦੇ ਵੇਲੇ ਪਿੰਡ ਦੇ ਵਿੱਚ ਆਖਰੀ ਵਾਰ ਦੇਖਿਆ ਗਿਆ ਸੀਗਾ। ਉਸ ਬੱਚੇ ਨੂੰ ਇੱਕ ਕਰਿਆਨੇ ਵਾਲੇ ਦੀ ਦੁਕਾਨ ਤੇ ਦੇਖਿਆ ਗਿਆ ਸੀ। ਹੁਣ ਉਹ ਕਰਿਆਨੇ ਵਾਲਾ ਸੀ ਜਿਹੜਾ, ਉਹ ਪਿੰਡ ਦੇ ਵਿੱਚ ਜਿਹਦੀ ਦੁਕਾਨ ਸੀ, ਉਹ ਪੁਲਿਸ ਨੂੰ ਦੱਸਦਾ ਕਿ ਉਹ ਬੱਚਾ ਦੁਪਹਿਰ ਵੇਲੇ ਮੇਰੀ ਦੁਕਾਨ ਤੇ ਆਇਆ ਸੀ ਤੇ ਉਸ ਬੱਚੇ ਨੇ ਥੋੜੇ ਜਿਹੇ ਚਿਪਸ ਦੇ ਪੈਕਟ ਤੇ ਨਾਲ ਇੱਕ ਗੁਟਕਾ ਖਰੀਦਿਆ ਸੀ, ਪਾਨ ਮਸਾਲੇ ਦੇ ਜਿਹੜੇ ਛੋਟੇ-ਛੋਟੇ ਪੈਕਟ ਲੈ ਕੇ ਗਿਆ ਸੀ। ਤਾਂ ਹੁਣ ਪੁਲਿਸ ਨੂੰ ਜਦੋਂ ਇਹ ਗੱਲ ਪਤਾ ਲੱਗਦੀ ਹੈ ਤਾਂ ਇੱਕ ਗੱਲ ਸਾਫ਼ ਹੋ ਜਾਂਦੀ ਹੈ ਕਿ ਜਿਹੜੇ ਉਹ ਪੈਕਟ ਸੀਗੇ ਜਿਹੜੇ ਪਾਨ ਮਸਾਲੇ ਦੇ ਤੇ ਜਿਹੜਾ ਉਹ ਲੇਜ਼ ਵਗੈਰਾ ਸੀ, ਉਹ ਬੱਚੇ ਨੇ ਲੈ ਕੇ ਗਿਆ ਸੀ, ਉਹ ਬੱਚੇ ਤੋਂ ਕਿਸੇ ਨੇ ਮੰਗਵਾਇਆ ਹੋ ਸਕਦਾ, ਕਿਉਂਕਿ ਇਦਾਂ ਦੀ ਚੀਜ਼ ਬੱਚਾ ਹੋ ਸਕਦਾ ਕਿ ਲੇਜ਼ ਵਗੈਰਾ ਲੈ ਜਾਵੇ, ਪਰ ਉਹ ਜਿਹੜਾ ਪਾਨ ਮਸਾਲਾ ਸੀ ਉਹ ਤਾਂ ਕਿਸੇ ਨੇ ਮੰਗਵਾਇਆ ਹੋ ਸਕਦਾ। ਤੇ ਬੱਚੇ ਦਾ ਇਦਾਂ ਆ ਕੇ ਦੁਕਾਨ ਤੋਂ ਕਿਸੇ ਦੇ ਲਈ ਪਾਨ ਮਸਾਲਾ ਵਗੈਰਾ ਲੈ ਕੇ ਜਾਣਾ, ਇਹ ਗੱਲ ਨੂੰ ਵੀ ਜਿਹੜਾ ਸਿੱਧ ਕਰਦਾ ਸੀਗਾ ਕਿ ਉਹ ਬੱਚੇ ਦਾ ਕੋਈ ਜਾਣਕਾਰ ਹੋ ਸਕਦਾ ਜਿਸ ਨੇ ਉਸ ਤੋਂ ਇਹ ਸਮਾਨ ਮੰਗਾਇਆ, ਕਿਉਂਕਿ ਅਕਸਰ ਹੀ ਬੱਚਾ ਉਸ ਦੀ ਉਹ ਗੱਲ ਮੰਨਦਾ। ਜੇ ਕੋਈ ਖੇਡਦਾ ਬੱਚਾ ਹੋਵੇ, ਜੇ ਉਹਨੂੰ ਕੋਈ ਕੰਮ ਭੇਜਦਾ ਕੋਈ, ਤਾਂ ਉਹ ਵੀ ਉਸਦੇ ਹੀ ਕੰਮ ਜਾਂਦਾ ਬੱਚਾ ਜਿਹਨੂੰ ਉਹ ਜਾਣਦਾ ਹੋਵੇ। ਤਾਂ ਹੁਣ ਪੁਲਿਸ ਨੂੰ ਇੱਕ ਗੱਲ ਦਾ ਹੋਰ ਪਤਾ ਲੱਗਿਆ ਕਿ ਕੋਈ ਜਾਣਕਾਰ ਬੰਦਾ ਜਿਸ ਨੇ ਉਸ ਬੱਚੇ ਨੂੰ ਉਹਦੇ ਦੁਕਾਨ ਦੇ ਉੱਤੇ ਭੇਜਿਆ ਸੀ ਸਮਾਨ ਲੈਣ ਦੇ ਲਈ।
ਹੁਣ ਪੁਲਿਸ ਕੋਲੇ ਇਹ ਵੀ ਜਾਣਕਾਰੀ ਸੀਗੀ, ਤਾਂ ਇਸ ਪੱਖ ਤੋਂ ਵੀ ਹੁਣ ਪੁਲਿਸ ਜਾਂਚ ਸ਼ੁਰੂ ਕਰਦੀ ਹੈ। ਤਾਂ ਹੁਣ ਦੂਜੇ ਪਾਸੇ ਜਿਹੜਾ ਉਹ ਨੰਬਰ ਸੀਗਾ ਜਿਹੜਾ ਦਿੱਤਾ ਸੀਗਾ ਪੁਲਿਸ ਨੇ ਇਨਵੈਸਟੀਗੇਸ਼ਨ ਦੇ ਲਈ ਜਾਂ ਜਾਂਚ ਦੇ ਲਈ, ਉਹ ਤਾਂ ਪਹਿਲਾਂ ਹੀ ਆਪਾਂ ਨੂੰ ਸ਼ੋਰ ਹੀ ਸੀਗਾ ਕਿ ਉਹ ਨੰਬਰ ਗਲਤ ਹੀ ਨਿਕਲਣਾ ਸੀ। ਤਾਂ ਉਹ ਨੰਬਰ ਇਦਾਂ ਹੀ ਹੁੰਦਾ, ਉਹ ਨੰਬਰ ਗਲਤ ਨਿਕਲਦਾ। ਹੁਣ ਪੁਲਿਸ ਇਹਦੇ ਨਾਲ ਨਾਲ ਜਿਹੜਾ ਪ੍ਰਸ਼ਾਂਤ ਸੀ, ਜਿਸ ਦੇ ਫੋਨ ਦੇ ਉੱਤੇ ਉਹ ਫੋਨ ਆਇਆ ਸੀ, ਉਸਦੇ ਫੋਨ ਦੀ ਵੀ ਜਿਹੜੀ ਰਿਕਾਰਡਿੰਗ ਕਢਾਉਂਦੀ ਆ, ਉਸਦੇ ਫੋਨ ਦੀ ਵੀ ਜਿਹੜੀ ਡਿਟੇਲ ਕਢਾਉਂਦੀ ਹੈ। ਤਾਂ ਉਸ ਡਿਟੇਲ ਦੇ ਵਿੱਚ ਪੁਲਿਸ ਨੂੰ ਪਤਾ ਲੱਗਦਾ ਕਿ ਜਿਹੜਾ ਟਾਈਮ ਉਹ ਪ੍ਰਸ਼ਾਂਤ ਨੇ ਦੱਸਿਆ ਸੀ, ਉਸ ਟਾਈਮ ਦੇ ਉੱਤੇ ਤਾਂ ਕੋਈ ਫੋਨ ਕਾਲ ਆਈ ਹੀ ਨਹੀਂ ਸੀ। ਤਾਂ ਹੁਣ ਪੁਲਿਸ ਦਾ ਮੱਥਾ ਠਣਕਦਾ ਕਿ ਉਹ ਬੰਦੇ ਨੇ ਝੂਠ ਕਿਉਂ ਬੋਲਿਆ, ਉਸ ਬੰਦੇ ਦੇ ਕੋਲ ਜਦ ਕੋਈ ਕਾਲ ਆਈ ਹੋ ਨਹੀਂ ਤਾਂ ਉਹਨੇ ਝੂਠ ਸਾਨੂੰ ਕਿਉਂ ਕਿਹਾ। ਤੇ ਉਸਨੇ ਆਪਣਾ ਫੋਨ ਦਿਖਾਉਣ ਦੀ ਬਜਾਏ ਪੁਲਿਸ ਨੂੰ ਹੁਣ ਸਕਰੀਨਸ਼ਾਟ ਦਿੱਤਾ ਸੀ। ਤਾਂ ਪੁਲਿਸ ਨੂੰ ਇੱਥੇ ਹੁਣ ਸ਼ੱਕ ਹੋਣਾ ਸ਼ੁਰੂ ਹੁੰਦਾ ਕਿ ਕੋਈ ਗੜਬੜ ਹੈ, ਉਹ ਜਿਹੜਾ ਬੰਦਾ ਹੈ, ਜਿਹੜਾ ਪ੍ਰਸ਼ਾਂਤ ਹੈ, ਉਹਨੂੰ ਪਤਾ ਹੋ ਸਕਦਾ ਇਸ ਮਾਮਲੇ ਦੇ ਬਾਰੇ ਜਾਂ ਇਸ ਕਾਂਡ ਦੇ ਬਾਰੇ ਵੀ ਅਸਲ ਦੇ ਵਿੱਚ ਹੈ ਕੀ। ਤਾਂ ਹੁਣ ਪੁਲਿਸ ਪ੍ਰਸ਼ਾਂਤ ਨੂੰ ਗ੍ਰਿਫਤਾਰ ਕਰਦੀ ਹੈ ਸ਼ੱਕ ਦੇ ਆਧਾਰ ਤੇ, ਤੇ ਉਹਨੂੰ ਹੁਣ ਪੁਲਿਸ ਸਟੇਸ਼ਨ ਲੈ ਕੇ ਆਉਂਦੀ ਹੈ। ਪੁਲਿਸ ਸਟੇਸ਼ਨ ਦੇ ਵਿੱਚ ਲਿਆ ਕੇ ਉਹ ਤੋਂ ਪੁੱਛਗਿੱਛ ਸ਼ੁਰੂ ਹੁੰਦੀ ਹੈ। ਪਹਿਲਾਂ ਪਹਿਲਾਂ ਤਾਂ ਜਿਹੜਾ ਪ੍ਰਸ਼ਾਂਤ ਆ ਉਹ ਮੰਨਦਾ ਨਹੀਂ, ਜਿਵੇਂ ਹਰ ਕੋਈ ਕ੍ਰਿਮੀਨਲ ਕਰਦਾ ਆਪਣੇ ਕੀਤੇ ਹੋਏ ਜੁਰਮ ਨੂੰ ਪਹਿਲਾਂ ਤਾਂ ਮੰਨਦਾ ਨਹੀਂ, ਇੱਧਰ ਉੱਧਰ ਦੀਆਂ ਗੱਲਾਂ ਸੁਣਾਉਂਦਾ ਰਹਿੰਦਾ। ਤੇ ਪਰ ਜਦੋਂ ਹੁਣ ਪੁਲਿਸ ਆਪਣੀ ਸਖਤੀ ਅਪਣਾਉਂਦੀ ਹੈ ਤੇ ਆਪਣੇ ਤਰੀਕੇ ਨਾਲ ਪੁੱਛਦੀ ਹੈ, ਤਾਂ ਫਿਰ ਪ੍ਰਸ਼ਾਂਤ ਕੱਲੀ ਕੱਲੀ ਗੱਲ ਤੋਤੇ ਵਾਂਗੂ ਪੁਲਿਸ ਦੇ ਸਾਹਮਣੇ ਰੱਟਣਾ ਸ਼ੁਰੂ ਕਰ ਦਿੰਦਾ, ਸਾਰੀ ਗੱਲ ਰੱਖ ਦਿੰਦਾ। ਉਹ ਹੁਣ ਪੁਲਿਸ ਕੋਲੇ ਕਬੂਲ ਕਰਦਾ ਕਿ ਹਾਂ, ਉਸਨੇ ਹੀ ਜਿਹੜਾ ਉਸ ਬੱਚੇ ਦਾ ਕਤਲ ਕੀਤਾ ਸੀ, ਇਸ ਕਤਲ ਦੇ ਵਿੱਚ ਉਹਦੇ ਨਾਲ ਇੱਕ ਉਹਦਾ ਦੋਸਤ ਵੀ ਸ਼ਾਮਲ ਸੀਗਾ। ਹੁਣ ਪੁਲਿਸ ਕੋਲ ਇੱਕ ਕਾਤਲ ਸੀਗਾ ਜਿਸ ਨੇ ਇੱਕ ਛੋਟੇ ਜਿਹੇ ਮਾਸੂਮ ਬੱਚੇ ਨੂੰ ਮਾਰ ਦਿੱਤਾ ਸੀ। ਤਾਂ ਪੁਲਿਸ ਨੇ ਹੁਣ ਇੱਕ ਵਜ੍ਹਾ ਤੇ ਉਸਦਾ ਕਤਲ ਦਾ ਤਰੀਕਾ ਜਾਣਨਾ ਸੀਗਾ। ਤਾਂ ਪੁਲਿਸ ਜਦੋਂ ਉਹਨੂੰ ਇਹ ਗੱਲਾਂ ਪੁੱਛਦੀ ਹੈ ਤਾਂ ਜਿਹੜੀ ਵਜ੍ਹਾ ਤੇ ਤਰੀਕਾ ਉਹ ਦੱਸਦਾ, ਉਹ ਕੁਝ ਇਸ ਤਰ੍ਹਾਂ ਹੁੰਦਾ। ਹੁਣ ਜਦੋਂ ਪ੍ਰਸ਼ਾਂਤ ਸਾਰੀ ਗੱਲਬਾਤ ਪੁਲਿਸ ਨੂੰ ਦੱਸਦਾ, ਸਾਰਾ ਕਬੂਲਨਾਮਾ ਦੱਸਦਾ, ਸਾਰਾ ਦੱਸਦਾ ਕਿ ਕਿਉਂ ਮਾਰਿਆ ਤੇ ਕਿਵੇਂ ਮਾਰਿਆ, ਉਹਦੇ ਵਿੱਚ ਪੁਲਿਸ ਕੋਲੇ ਜਿਹੜੀ ਸਭ ਤੋਂ ਪਹਿਲੀ ਗੱਲ ਆਉਂਦੀ ਹੈ ਉਹ ਬਹੁਤ ਹੈਰਾਨ ਕਰਨ ਵਾਲੀ ਹੁੰਦੀ ਹੈ, ਕਿਉਂਕਿ ਪੁਲਿਸ ਨੂੰ ਸਭ ਤੋਂ ਪਹਿਲੀਆਂ ਦੇ ਵਿੱਚ ਇਹ ਪਤਾ ਲੱਗਦਾ ਕਿ ਜਿਹੜਾ ਪ੍ਰਸ਼ਾਂਤ ਸੀਗਾ ਉਹਦਾ ਆਪਣੇ ਮਾਮੇ ਦੀ ਕੁੜੀ ਦੇ ਨਾਲ ਅਫੇਅਰ ਸੀਗਾ। ਹੁਣ ਤੁਸੀਂ ਸੋਚੋ, ਇੱਕ ਬੰਦਾ ਜਿਹਦਾ ਆਪਣੇ ਮਾਮੇ ਦੀ ਕੁੜੀ ਦੇ ਨਾਲ ਅਫੇਅਰ ਸੀ ਤੇ ਉਹਨੇ ਆਪਣੇ ਚਾਚੇ ਦੇ ਮੁੰਡੇ ਨੂੰ ਵੀ ਮਾਰ ਦਿੱਤਾ, ਛੋਟੇ ਜਿਹੇ ਬੱਚੇ ਨੂੰ, ਕਿੱਦਾਂ ਦੀ ਬਿਰਤੀ ਦਾ ਬੰਦਾ ਹੋਊਗਾ, ਕਿੱਦਾਂ ਦਾ ਕ੍ਰਿਮੀਨਲ ਟਾਈਪ ਬੰਦਾ ਹੋਊਗਾ। ਹਾਂ, ਹਾਲਾਂਕਿ ਉਸ ਜਿਹੜਾ ਪ੍ਰਸ਼ਾਂਤ ਸੀਗਾ ਉਹਦੇ ਉੱਤੇ ਇੱਕ ਵਾਰ ਪਹਿਲਾਂ ਵੀ ਕੰਪਲੇਂਟ ਹੋਈ ਹੋਈ ਸੀਗੀ, ਜਿਹੜੀ ਕਿ ਉਸ ਲੜਕੀ ਜਿਹੜੀ ਮਾਮੇ ਦੀ ਕੁੜੀ ਸੀ ਉਹਦੇ ਘਰਦਿਆਂ ਵੱਲੋਂ ਹੋਈ ਸੀ, ਕਿਉਂਕਿ ਇਹ ਜਿਹੜਾ ਉਹਦਾ ਰਿਸ਼ਤਾ ਸੀਗਾ ਉਹਦੀ ਮਾਮੇ ਦੀ ਕੁੜੀ ਦੇ ਨਾਲ, ਉਹ ਉਹਦੇ ਘਰਦਿਆਂ ਨੂੰ ਮਨਜ਼ੂਰ ਨਹੀਂ ਸੀਗਾ। ਕਿਸੇ ਨੂੰ ਵੀ ਮਨਜ਼ੂਰ ਨਹੀਂ ਹੋਊਗਾ ਇਦਾਂ ਦਾ ਰਿਸ਼ਤਾ, ਹੈ ਨਾ? ਜਿਹੜਾ ਸੱਭਿਅਕ ਸਮਾਜ ਹੁੰਦਾ ਉਹਦੇ ਵਿੱਚ ਇਦਾਂ ਦੇ ਰਿਸ਼ਤਿਆਂ ਨੂੰ ਮਨਜ਼ੂਰੀ ਨਹੀਂ ਦਿੱਤੀ ਜਾ ਸਕਦੀ ਤੇ ਦੇਣੀ ਵੀ ਗਲਤ ਆ। ਤੇ ਜਦੋਂ ਇਹ ਚੀਜ਼ ਉਹਦੇ ਘਰਦਿਆਂ ਨੂੰ ਪਤਾ ਲੱਗਦੀ ਹੈ ਕੁੜੀ ਦਿਆਂ ਨੂੰ, ਤਾਂ ਕੁੜੀ ਦੇ ਘਰ ਦੇ ਇਸ ਰਿਸ਼ਤੇ ਤੋਂ ਜਿਹੜਾ ਉਹ ਨਹੀਂ ਮੰਨਦੇ।
ਤਾਂ ਫਿਰ ਉਹ ਇਸ ਨੂੰ ਡਰਾਉਣ ਦੇ ਲਈ, ਇਸ ਨੂੰ ਹਟਾਉਣ ਦੇ ਲਈ, ਤਾਂ ਕਿ ਉਹਨਾਂ ਦੀ ਕੁੜੀ ਦਾ ਪਿੱਛਾ ਵਗੈਰਾ ਨਾ ਕਰੇ, ਉਹਦੇ ਉੱਤੇ ਇੱਕ ਵਾਰ ਕੰਪਲੇਂਟ ਵੀ ਕਰਾਉਂਦੇ ਆ। ਤੇ ਕੰਪਲੇਂਟ ਹੋਣ ਤੋਂ ਬਾਅਦ ਉਹ ਪਿੰਡ ਦੇ ਵਿੱਚ ਹੀ ਬੈਠ ਕੇ ਮਸਲੇ ਨੂੰ ਸੁਲਝਾ ਲਿਆ ਜਾਂਦਾ ਜਾਂ ਉਹਨਾਂ ਦਾ ਰਾਜੀਨਾਮਾ ਕਰਾ ਦਿੱਤਾ ਜਾਂਦਾ ਤੇ ਕੰਪਲੇਂਟ ਵਾਪਸ ਲੈ ਲਈ ਜਾਂਦੀ ਹੈ। ਤੇ ਉਸ ਤੋਂ ਬਾਅਦ ਵੀ ਜਦੋਂ ਇਹ ਕੁੜੀ ਦਾ ਪਿੱਛਾ ਨਹੀਂ ਛੱਡਦਾ, ਤਾਂ ਹੁਣ ਇਸ ਦੇ ਮਾਮੇ ਦੇ ਜੋ ਘਰ ਦੇ ਹੁੰਦੇ ਆ, ਉਹ ਇਹਦੇ ਖਿਲਾਫ ਜਿਹੜਾ ਰੇਪ ਕੇਸ ਕਰਨ ਦੀ ਗੱਲ ਕਰਦੇ ਆ। ਉਹ ਕਹਿੰਦੇ ਆ ਕਿ ਜੇ ਤੂੰ ਹੁਣ ਨਾ ਹਟਿਆ ਤਾਂ ਤੇਰੇ ਖਿਲਾਫ ਆ ਜਿਹੜਾ ਉਹ ਰੇਪ ਕੇਸ ਅਸੀਂ ਦਰਜ ਕਰਵਾਵਾਂਗੇ। ਤਾਂ ਇਹਦੇ ਚੱਲਦਿਆਂ ਹੀ ਹੁਣ ਜਿਹੜਾ ਪ੍ਰਸ਼ਾਂਤ ਸੀਗਾ, ਇਹ ਸੋਚਦਾ ਕਿ ਮੈਂ ਮੇਰੇ ਮਾਮੇ ਦੇ ਜਿਹੜੇ ਘਰ ਦੇ ਨੇ ਜਾਂ ਉਹਦੀ ਜਿਹੜੀ ਗਰਲਫ੍ਰੈਂਡ ਆ, ਉਹ ਸੋਚਦਾ ਮੇਰੀ ਗਰਲਫ੍ਰੈਂਡ ਦਾ ਕੀ ਮੰਨਣਾ ਯਾਰ, ਹੈ ਨਾ। ਹੁਣ ਉਹ ਕਿੱਦਾਂ ਦੀ ਮੈਂਟੈਲਿਟੀ ਹੋਊਗੀ ਉਹ ਬੰਦੇ ਦੀ, ਆਪਣੀ ਭੈਣ ਨੂੰ ਹੀ ਗਰਲਫ੍ਰੈਂਡ ਦੱਸ ਰਿਹਾ ਸੀਗਾ। ਤੇ ਉਹ ਜਦੋਂ ਹੁਣ ਪੁਲਿਸ ਨੂੰ ਦੱਸਦਾ ਕਿ ਉਹਦਾ ਇੱਕ ਪਲਾਨ ਸੀਗਾ ਕਿ ਉਹ ਇਸ ਬੱਚੇ ਨੂੰ ਮਾਰੂਗਾ, ਬੱਚੇ ਨੂੰ ਮਾਰਨ ਤੋਂ ਬਾਅਦ ਜਿਹੜਾ ਇਹਦਾ ਕਤਲ ਆ ਉਹਨੂੰ ਉਹਦੇ ਮਾਮੇ ਦੇ ਪਰਿਵਾਰ ਦੇ ਉੱਤੇ ਲਾ ਦੂਗਾ ਤੇ ਇਸ ਦੇ ਨਾਲ ਉਹ ਫਸ ਜਾਣਗੇ। ਤਾਂ ਹੁਣ ਪੁਲਿਸ ਕੋਲੇ ਇਹ ਜਾਣਕਾਰੀ ਜਦੋਂ ਆਉਂਦੀ ਹੈ, ਪੁਲਿਸ ਉਹਨੂੰ ਪੁੱਛਦੀ ਹੈ ਕਿ ਤੂੰ ਇਹ ਸੋਚਿਆ ਕਿਵੇਂ ਤੇ ਤੈਨੇ ਇਸ ਪਲਾਨ ਨੂੰ ਜਿਹੜਾ ਅੰਜਾਮ ਕਿਵੇਂ ਦੇਣਾ ਸੀਗਾ, ਕਿਵੇਂ ਤੂੰ ਇਹ ਕਤਲ ਉਹਨਾਂ ਦੇ ਸਿਰ ਕਿਵੇਂ ਪਾਉਂਦਾ? ਇੱਕ ਬੱਚੇ ਦਾ ਕਤਲ ਹੋਇਆ, ਉਹ ਵੀ ਇੱਕ ਤਾਂਤਰਿਕ ਸਿਸਟਮ ਦੇ ਨਾਲ, ਜਾਂ ਉਹਨੂੰ ਸ਼ੋਅ ਕੀਤਾ ਗਿਆ ਕਿ ਇਹ ਟੂਣਾ ਕੀਤਾ ਗਿਆ ਹੈ ਨਾ, ਜਾਂ ਬੱਚੇ ਦੀ ਬਲੀ ਦਿੱਤੀ ਗਈ ਆ, ਇਹ ਸ਼ੋਅ ਕਰਕੇ ਤੂੰ ਕਿੱਦਾਂ ਉਹਨਾਂ ਦੇ ਖਿਲਾਫ ਜਿਹੜਾ ਮਰਡਰ ਪਾਉਂਦਾ? ਤਾਂ ਹੁਣ ਜਿਹੜੀ ਉਹ ਗੱਲ ਦੱਸਦਾ ਉਹ ਕੁਛ ਇਸ ਤਰ੍ਹਾਂ ਹੁੰਦੀ ਹੈ। ਉਹ ਕਹਿੰਦਾ ਮੈਂ ਸੋਚਿਆ ਸੀਗਾ ਕਿ ਇਹਨਾਂ ਦੇ ਘਰ ਦੇ ਵਿੱਚ, ਜੋ ਉਹਦੇ ਮਾਮੇ ਦਾ ਘਰ ਸੀਗਾ, ਉਹਨਾਂ ਦੇ ਵਿੱਚ ਇੱਕ ਪਰਿਵਾਰ ਦਾ ਮੈਂਬਰ ਸੀ ਜੋ ਕਾਫੀ ਲੰਬੇ ਸਮੇਂ ਤੋਂ ਬਿਮਾਰ ਸੀਗਾ ਤੇ ਮੈਂ ਉਸੇ ਚੀਜ਼ ਦਾ ਫਾਇਦਾ ਉਠਾਉਣਾ ਸੀ। ਉਸਦੇ ਫਾਇਦੇ ਦੇ ਵਿੱਚ ਮੈਂ ਇਦਾਂ ਕਰਨਾ ਸੀ ਕਿ ਇਸ ਬੱਚੇ ਦਾ ਜਿਹੜਾ ਕਤਲ ਆ ਉਹ ਮੈਂ ਇਸ ਤਰ੍ਹਾਂ ਦਾ ਕਰਦਾ ਕਿ ਜਿਵੇਂ ਇਹ ਇੱਕ ਬਲੀ ਦਿੱਤੀ ਗਈ ਹੁੰਦੀ ਆ, ਉਹ ਇਸੇ ਤਰ੍ਹਾਂ ਕਰਦਾ, ਬਲੀ ਟਾਈਪ ਉਸ ਬੱਚੇ ਦਾ ਕਤਲ ਕਰਦਾ। ਉਸ ਨੂੰ ਪਹਿਲਾਂ ਤਾਂ ਉਹ ਖੇਤਾਂ ਦੇ ਵਿੱਚ ਲੈ ਕੇ ਜਾਂਦਾ, ਖੇਤਾਂ ਦੇ ਵਿੱਚ ਲਿਜਾ ਕੇ ਉਸਦਾ ਗਲਾ ਘੋਟਦਾ। ਗਲਾ ਘੁੱਟਣ ਤੋਂ ਬਾਅਦ ਜਦੋਂ ਉਸ ਬੱਚੇ ਦੀ ਮੌਤ ਹੋ ਜਾਂਦੀ ਹੈ, ਫਿਰ ਉਹਦੇ ਹੱਥਾਂ ਦੇ ਵਿੱਚ, ਉਹਦੇ ਸੀਨੇ ਦੇ ਵਿੱਚ, ਉਹਦੇ ਪੈਰਾਂ ਦੇ ਵਿੱਚ ਕਿੱਲ ਗੱਡਦਾ ਤੇ ਉਸ ਤੋਂ ਬਾਅਦ ਉਹਦੇ ਸਰੀਰ ਦੇ ਉੱਤੇ ਬਲੇਡ ਨਾਲ ਕੁਝ ਲਿਖਣ ਦੀ ਕੋਸ਼ਿਸ਼ ਕਰਦਾ ਤੇ ਉਹਦੀ ਚੱਪਲ ਇੱਕ ਜਾ ਕੇ ਮੰਦਿਰ ਦੇ ਵਿੱਚ ਸਿੱਟਦਾ। ਉਹ ਇਸ ਤਰ੍ਹਾਂ ਕਰਕੇ ਇੱਕ ਪਲਾਟ ਤਿਆਰ ਕਰ ਰਿਹਾ ਸੀਗਾ ਕਿ ਇਹ ਜਿਹੜਾ ਕਤਲ ਆ ਉਹ ਬਲੀ ਦੇ ਤੌਰ ਤੇ ਲੋਕ ਇਹਨੂੰ ਦੇਖਣਾ ਸ਼ੁਰੂ ਕਰਨ। ਤੇ ਉਸ ਤੋਂ ਬਾਅਦ ਪਲਾਨ ਸੀ ਕਿ ਜਦੋਂ ਲੋਕ ਇਸ ਕਤਲ ਨੂੰ ਬਲੀ ਮੰਨਣਗੇ ਤਾਂ ਮੈਂ ਹੌਲੀ-ਹੌਲੀ ਕਰਕੇ ਲੋਕਾਂ ਦੇ ਦਿਮਾਗ ਦੇ ਵਿੱਚ ਗੱਲ ਪਾ ਦੂੰਗਾ ਕਿ ਉਹਨਾਂ ਦੇ ਘਰ ਦੇ ਵਿੱਚ ਵੀ ਇੱਕ ਬੰਦਾ ਬਿਮਾਰ ਰਹਿੰਦਾ ਤੇ ਉਹਨਾਂ ਦਾ ਸਾਡੇ ਨਾਲ ਜਿਹੜਾ ਰਿਲੇਸ਼ਨ ਠੀਕ ਨਹੀਂ ਹੈਗਾ, ਕਿਉਂਕਿ ਉਹਨੇ ਪਹਿਲਾਂ ਵੀ ਸਾਡੇ ਤੇ ਕੰਪਲੇਂਟ ਕੀਤੀ ਹੋਈ ਆ ਮੇਰੇ ਤੇ। ਤਾਂ ਉਹ ਚੀਜ਼ ਦਾ ਫਾਇਦਾ ਉਠਾ ਕੇ ਮੈਂ ਉਹਨਾਂ ਦੇ ਗਲ ਜਿਹੜਾ ਕਤਲ ਪਾ ਦੇਣਾ ਸੀ। ਹੁਣ ਤੁਸੀਂ ਸੋਚੋ ਕਿੱਦਾਂ ਦਾ ਬੰਦਾ ਸੀ ਉਹ, ਕਿਹੋ ਜਿਹੀ ਮੈਂਟੈਲਿਟੀ ਸੀ ਉਸ ਬੰਦੇ ਦੀ ਜਿਹਨੇ ਇੱਕ ਛੋਟੇ ਜਿਹੇ ਮਾਸੂਮ ਬੱਚੇ ਨੂੰ, 7 ਸਾਲ ਦੇ ਬੱਚੇ ਨੂੰ ਆਪਣੇ ਫਾਇਦੇ ਦੇ ਲਈ ਮਾਰ ਦਿੱਤਾ, ਹੈਨਾ। ਉਹ ਬੱਚਾ ਹੁਣ ਦੁਨੀਆ ਤੇ ਮੁੜ ਕੇ ਨਹੀਂ ਆਉਣਾ, ਉਹਦਾ ਕਸੂਰ ਕੀ ਸੀ? ਉਹ ਵਿਚਾਰਾ ਜਦੋਂ ਉਹਨੇ ਲੈਣ ਦੇ ਲਈ ਕੋਈ ਸਮਾਨ ਭੇਜਿਆ ਹੋਣਾ, ਹੈਨਾ, ਉਹਨੂੰ ਕਿਹਾ ਹੋਣਾ ਕਿ ਤੂੰ ਲੇਜ਼ ਲੈ ਕੇ ਆ, ਜਾਂ ਜਿਹੜਾ ਉਹਨੇ ਪਾਨ ਮਸਾਲਾ ਵਗੈਰਾ ਮੰਗਾਇਆ ਹੋਣਾ, ਕਿੰਨੀ ਖੁਸ਼ੀ ਨਾਲ ਬੱਚਾ ਗਿਆ ਹੋਣਾ ਕਿ ਮੈਨੂੰ ਪੈਸੇ ਦਿੱਤੇ ਆ ਮੇਰੇ ਚਾਚੇ ਤਾਏ ਦੇ ਮੁੰਡੇ ਨੇ, ਤੇ ਉਹ ਜਾ ਕੇ ਦੁਕਾਨ ਤੇ ਜਾ ਕੇ ਸਮਾਨ ਲੈ ਕੇ ਆਇਆ ਹੋਣਾ। ਉਹਨੂੰ ਕੀ ਪਤਾ ਸੀ ਕਿ ਉਹੀ ਬੰਦਾ ਉਹਦੀ ਮੌਤ ਦੀ ਵਜ੍ਹਾ ਬਣੂਗਾ, ਉਹੀ ਬੰਦੇ ਨੇ ਉਹਨੂੰ ਮਾਰ ਦੇਣਾ।
ਤੇ ਇਦਾਂ ਵਿਚਾਰੇ ਉਸ ਛੋਟੇ ਜਿਹੇ ਮਾਸੂਮ ਦਾ ਜਿਹੜਾ ਅੰਤ ਹੁੰਦਾ, ਤੇ ਪੁਲਿਸ ਜਿਹੜਾ ਇਸ ਕਤਲ ਨੂੰ ਇਸ ਤਰ੍ਹਾਂ ਫਿਰ ਟਰੇਸ ਕਰਦੀ ਹੈ, ਇਸ ਤਰ੍ਹਾਂ ਲੱਭਦੀ ਹੈ, ਤੇ ਪੁਲਿਸ ਦੇ ਹੱਥ ਫਿਰ ਇਦਾਂ ਕਰਕੇ ਇੱਕ ਕਾਤਲ ਲੱਗਦਾ, ਇੱਕ ਬਹੁਤ ਹੀ ਘਟੀਆ ਮੈਂਟੈਲਿਟੀ ਦਾ ਕਾਤਲ। ਤੇ ਹੁਣ ਇਹ ਜਿਹੜਾ ਪ੍ਰਸ਼ਾਂਤ ਸੀਗਾ, ਇਹਨੂੰ ਪੁਲਿਸ ਨੇ ਜੇਲ੍ਹ ਦੇ ਵਿੱਚ ਭੇਜ ਦਿੱਤਾ ਤੇ ਅੱਗੇ ਜਿਹੜੀ ਕਾਰਵਾਈ ਇਹਦੇ ਉੱਤੇ ਜਿਹੜਾ ਕੇਸ ਵਗੈਰਾ ਉਹ ਚੱਲ ਰਿਹਾ ਹੈ। ਹਾਲਾਂਕਿ ਜਿਵੇਂ ਸੋਚਿਆ ਜਾਵੇ, ਜਿਵੇਂ ਇਹਨੇ ਕਤਲ ਕੀਤਾ, ਤਾਂ ਹੁਣ ਅਦਾਲਤ ਨੂੰ ਚਾਹੀਦਾ ਜਾਂ ਤਾਂ ਇਹਨੂੰ ਫਾਂਸੀ ਦੀ ਸਜ਼ਾ ਦੇਵੇ, ਹੈਨਾ, ਹੋਣੀ ਉਹ ਚਾਹੀਦੀ ਹੈ, ਕਿਉਂਕਿ ਇੱਕ ਬੱਚੇ ਦਾ ਕੀ ਕਸੂਰ ਸੀਗਾ, ਹੈਨਾ, ਜਿਹਨੇ ਵਿਚਾਰੇ ਨੇ ਹਾਲੇ ਦੁਨੀਆ ਦੇਖੀ ਤੱਕ ਨਹੀਂ ਸੀਗੀ, ਉਹਨੂੰ ਇਹ ਬੰਦੇ ਨੇ ਆਪਣੇ ਜਿਹੜੇ ਇੱਕ ਸਵਾਰਥ ਦੇ ਲਈ, ਆਪਣੇ ਜਿਹੜੀ ਲੋੜ ਦੀ ਪੂਰਤੀ ਦੇ ਲਈ ਮਾਰ ਦਿੱਤਾ, ਹੈਨਾ। ਤੇ ਜਦੋਂ ਇਹ ਜਾਂ ਤਾਂ ਇਹਨੂੰ ਹੁਣ ਫਾਂਸੀ ਹੋਣੀ ਚਾਹੀਦੀ ਹੈ ਜਾਂ ਫਿਰ ਇਹਨੂੰ ਕੋਈ ਅਜਿਹੀ ਸਜ਼ਾ ਸੁਣਾਉਣੀ ਚਾਹੀਦੀ ਹੈ ਜੋ ਕਿ ਇਹ ਹਰ ਰੋਜ਼ ਜਿਹੜੀ ਆਪਣੀ ਮੌਤ ਦੀ ਮੰਗ ਕਰੇ ਕਿ ਮੈਨੂੰ ਮਾਰ ਹੀ ਦੇਵੋ। ਇਹਨੂੰ ਤਸੀਹੇ ਦਿੱਤੇ ਜਾਣੇ ਚਾਹੀਦੇ ਨੇ ਤਾਂ ਕਿ ਹੋਰ ਲੋਕਾਂ ਤੱਕ ਵੀ ਇੱਕ ਐਗਜ਼ਾਮਪਲ ਸੈੱਟ ਹੋਵੇ। ਪਰ ਹੁਣ ਕਾਨੂੰਨ ਆਪਣਾ ਇੰਡੀਆ ਦਾ ਜਿਹੋ ਜਿਹਾ ਹੈ ਨਾ, ਆਪਾਂ ਦੇਖਿਆ ਕਈ ਬੰਦੇ ਤਾਂ ਕਤਲ ਕਰਨ ਤੋਂ ਬਾਅਦ ਵੀ ਛੁੱਟ ਜਾਂਦੇ ਆ, ਜਿਹੜੇ ਰੇਪ ਰੂਪ ਕਰਨ ਵਾਲੇ ਆ ਉਹ ਵੀ ਖੁੱਲੇ ਘੁੰਮੇ ਫਿਰਦੇ ਆ। ਤੇ ਦੇਖੋ ਕੀ ਬਣਦਾ ਇਸ ਕੇਸ ਦੇ ਵਿੱਚ। ਤੇ ਤੁਹਾਡਾ ਕੀ ਵਿਚਾਰ ਆ, ਤੁਸੀਂ ਕੀ ਸੋਚਦੇ ਹੋ ਕਿ ਇਸ ਨੂੰ ਕਿਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਆ, ਉਹ ਵੀ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਇਹ ਵੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਣੀ ਰਾਏ ਜ਼ਰੂਰ ਦਿਓ। ਜੇਕਰ ਤੁਹਾਨੂੰ ਇਸ ਵੀਡੀਓ ਦੇ ਵਿੱਚ ਕੋਈ ਗਲਤੀ ਲੱਗੀ ਤਾਂ ਉਹ ਵੀ ਸਾਨੂੰ ਜ਼ਰੂਰ ਦੱਸਿਓ, ਆਪਾਂ ਅੱਗੇ ਤੋਂ ਦਰੁਸਤ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਸੀ ਜੀ ਅੱਜ ਦੀ ਵੀਡੀਓ, ਆਪਾਂ ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।